ਓ ਰਮਨ, ਜਸ਼ਨ, ਓ ਜਸ਼ਨ, ਇਹ ਸੁਣਦੀਆਂ ਹੀ ਨਹੀਂ ਹੈਗੀਆਂ। ਉਹਨਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਗਿਆਰਾਂ ਵਜੇ ਮੰਮੀ ਨੇ ਚਾਹ ਪੀਣੀ ਹੁੰਦੀ ਹੈ, ਵੀ ਚਾਹ ਬਣਾ ਦਈਏ। ਜੇ ਮੇਰੇ ਗੋਡਿਆਂ 'ਚ ਦਰਦ ਨਾ ਹੁੰਦਾ ਨਾ, ਮੈਂ ਤਾਂ ਇਹਨਾਂ ਦਾ ਮੂੰਹ ਵੀ ਨਾ ਦੇਖਦੀ। ਹੈ ਪਤਾ ਨਹੀਂ ਕਿਸ ਤਰ੍ਹਾਂ ਦੀਆਂ।
ਪਤਾ ਨਹੀਂ ਕਦੋਂ ਆਵਾਜ਼ਾਂ ਮਾਰੀ ਜਾ ਰਹੇ ਨੇ। ਦੇਖਾਂ ਤਾਂ ਸਹੀ ਟਾਈਮ ਕਿੰਨਾ ਹੋ ਗਿਆ। ਗਿਆਰਾਂ ਵੱਜ ਗਏ ਨੇ, ਪੱਕਾ ਚਾਹ ਵਾਸਤੇ ਕਹਿੰਦੇ ਹੋਣੇ ਨੇ। ਪਹਿਲਾਂ ਰੋਟੀ ਬਣਾਓ ਸਾਰਿਆਂ ਦੀ, ਫਿਰ ਬੱਚਿਆਂ ਨੂੰ ਸਕੂਲ ਭੇਜੋ। ਦੋ ਮਿੰਟ ਲੇਟਣ ਵੀ ਨਹੀਂ ਦਿੰਦੇ ਹੈਗੇ।
ਪਤਾ ਨਹੀਂ ਮੰਮੀ ਕਿਉਂ ਆਵਾਜ਼ਾਂ ਮਾਰੀ ਜਾਂਦੇ ਨੇ। ਚੱਲ ਸੁਣ ਕੇ ਆਨੀ ਆ ਕੀ ਕਹਿੰਦੇ ਨੇ। ਹਾਂਜੀ ਮੰਮੀ, ਆਵਾਜ਼ਾਂ ਮਾਰ ਰਹੇ ਸੀ, ਕੀ ਕਹਿੰਦੇ ਸੀ?
ਨਹੀਂ, ਤੁਹਾਨੂੰ ਪਤਾ ਨਹੀਂ ਲੱਗਦਾ ਮੈਂ ਕਦੋਂ ਦੀ ਆਵਾਜ਼ਾਂ ਮਾਰ ਰਹੀ ਹਾਂ ਦੋਨਾਂ ਨੂੰ, ਸੁਣਦਾ ਨਹੀਂ ਤੁਹਾਨੂੰ?
ਆ ਤਾਂ ਗਈ ਮੰਮੀ, ਦੱਸੋ ਕੀ ਕਹਿੰਦੇ ਸੀ?
ਟਾਈਮ ਦੇਖ ਲਓ ਪਹਿਲਾਂ ਕਿੰਨਾ ਹੋ ਗਿਆ।
ਕੀ ਕਰਾਂ ਮੰਮੀ ਟਾਈਮ ਦਾ? ਸਵੇਰੇ ਉੱਠ ਕੇ ਸਾਰੇ ਟੱਬਰ ਦੇ ਪਹਿਲਾਂ ਕੱਪੜੇ ਧੋਤੇ ਨੇ, ਹੁਣ ਦੋ ਮਿੰਟ ਬੈਠੇ ਸੀ, ਹੁਣ ਤੁਸੀਂ ਆਵਾਜ਼ਾਂ ਮਾਰਨ ਲੱਗ ਗਏ।
ਮੈਂ ਤਾਂ ਚਾਹ ਨੂੰ ਕਹਿੰਦੀ ਸੀ ਕਿ ਤੁਹਾਨੂੰ ਪਤਾ ਨਹੀਂ ਵੀ ਗਿਆਰਾਂ ਵੱਜ ਗਏ, ਮੰਮੀ ਨੇ ਚਾਹ ਪੀਣੀ।
ਮੰਮੀ, ਮਾੜਾ ਮੋਟਾ ਕੰਮ ਨਾ ਰਮਨ ਦੀਦੀ ਨੂੰ ਵੀ ਕਹਿ ਦਿਆ ਕਰੋ, ਸਾਰਾ ਦਿਨ ਮੇਰੇ ਪਿੱਛੇ ਪਏ ਰਹਿੰਦੇ ਹੋ, ਮੈਂ ਵੀ ਥੱਕ ਜਾਂਦੀ ਆ ਸਾਰਾ ਦਿਨ।
ਮੈਂ ਤੈਨੂੰ ਚਾਹ ਨੂੰ ਹੀ ਕਿਹਾ, ਹੋਰ ਤਾਂ ਕੁਝ ਕਿਹਾ ਹੀ ਨਹੀਂ।
ਰਮਨ ਦੀਦੀ ਵੀ ਤਾਂ ਬਣਾ ਸਕਦੀ ਹੈ ਚਾਹ।
ਤੈਨੇ ਕਿਹੜਾ ਚੁੱਲ੍ਹੇ ਤੇ ਬਣਾਉਣੀ ਹੈ, ਤੈਨੇ ਗੈਸ ਤੇ ਹੀ ਬਣਾਉਣੀ ਹੈ ਚਾਹ।
ਚਲ ਠੀਕ ਹੈ, ਬਣਾ ਲਿਆਨੀ ਆ।
ਤਾਂ ਕਰੀ ਜਸ਼ਨ, ਇੱਕ ਕੱਪ ਰਮਨ ਵਾਸਤੇ ਹੀ ਬਣਾਇਆ ਈ।
ਬਾਹਲੀ ਚਲਾਕ ਬਣਦੀ ਆ ਮੰਮੀ, ਕੋਈ ਨਹੀਂ ਬਣਾਉਂਦੀ ਆ ਚਾਹ ਉਹਦੇ ਵਾਸਤੇ ਮੈਂ।
ਲੱਗਦਾ ਜਸ਼ਨ ਚਾਹ ਬਣਾ ਰਹੀ ਹੈ। ਐਦਾਂ ਕਰਦੀ ਹਾਂ, ਮੰਮੀ ਕੋਲ ਜਾ ਕੇ ਬਹਿ ਜਾਂਦੀ ਹਾਂ, ਬਹਾਨਾ ਮੈਂ ਵੀ ਇੱਕ ਕੱਪ ਚਾਹ ਪੀ ਲਾਂ।
ਹੋ ਗਈ ਤੇਰੀ ਨੀਂਦ ਪੂਰੀ?
ਹਾਂ ਮੰਮੀ, ਥੋੜੀ ਜਿਹੀ ਨਾ ਥਕਾਵਟ ਲੱਗ ਰਹੀ ਸੀ ਮੈਨੂੰ।
ਥਕਾਵਟ ਕਾਹਦੀ ਸੀਗੀ? ਸਵੇਰੇ ਅੱਠ ਵਜੇ ਉੱਠਦੇ ਹੋ ਤੁਸੀਂ, ਗਿਆਰਾਂ ਵਜੇ ਫੇਰ ਸੋ ਜਾਂਦੇ ਹੋ।
ਕਿਉਂ ਮੰਮੀ, ਮੈਂ ਘਰ ਦਾ ਕੋਈ ਕੰਮ ਨਹੀਂ ਕਰਦੀ ਜਿਹੜੀ ਮੈਨੂੰ ਥਕਾਵਟ ਨਹੀਂ ਹੋ ਸਕਦੀ?
ਅਹ ਕੰਮ ਕਾਹਦਾ ਹੈ? ਕੱਪੜੇ ਧੋਣ ਵਾਸਤੇ ਮਸ਼ੀਨ ਰੱਖੀ ਹੋਈ ਹੈ, ਝਾ- ਝਾੜੂ ਪੋਚੇ ਵਾਸਤੇ ਕੰਮ ਵਾਲੀ ਰੱਖੀ ਹੋਈ ਹੈ, ਇੱਕ ਰੋਟੀਆਂ ਬਣਾਉਣ ਤੇ ਹੀ ਥੱਕ ਜਾਂਦੇ ਹੋ ਤੁਸੀਂ। ਜਸ਼ਨ, ਰਮਨ ਵਾਸਤੇ ਨਹੀਂ ਚਾਹ ਬਣਾ ਕੇ ਲਈ?
ਤੁਸੀਂ ਮੰਮੀ ਮੈਨੂੰ ਕਦੋਂ ਕਿਹਾ ਚਾਹ ਵਾਸਤੇ? ਮੈਨੂੰ ਨਹੀਂ ਸੁਣਿਆ।
ਮੰਮੀ, ਜਾਣ ਬੁੱਝ ਕੇ ਨਹੀਂ ਲੈ ਕੇ ਆਈ ਮੇਰੇ ਵਾਸਤੇ ਚਾਹ ਬਣਾ ਕੇ।
ਨਹੀਂ, ਆਪਾਂ ਹੁਣ ਤਾਂ ਸੁੱਤੇ ਪਏ ਸੀ, ਹੁਣ ਚਾਹ ਬਣ ਕੇ ਹੁਣ ਆਪਾਂ ਪੀਣ ਵੀ ਆ ਗਏ।
ਨਹੀਂ, ਤੂੰ ਕੌਣ ਹੋਣੀ ਮੈਨੂੰ ਕਹਿਣ ਵਾਲੀ? ਮੈਂ ਜੋ ਮਰਜ਼ੀ ਕਰਾਂ। ਅੱਗੇ ਤੂੰ ਚਾਹ ਬਣਾ ਕੇ ਦੇਣੀ ਹੈ ਮੈਨੂੰ?
ਠੀਕ ਹੈ ਫਿਰ, ਠੀਕ ਹੈ ਫਿਰ, ਆਪੇ ਬਣਾ ਲਓ ਆਪਣੀ ਚਾਹ।
ਅੱਗੇ ਤੂੰ ਬਣਾ ਕੇ ਦੇਣੀ ਹੈ ਚਾਹ, ਮੈਂ ਕਦੇ ਬਣਾਈ ਨਹੀਂ ਆਪਣੇ ਆਪ।
ਨਹੀਂ, ਜਦੋਂ ਤਾਂ ਕੋਈ ਕੰਮ ਹੁੰਦਾ ਹੈ, ਉਦੋਂ ਤੁਸੀਂ ਸੋ ਜਾਂਦੇ ਹੋ, ਜਦੋਂ ਕੰਮ ਹੋ ਜਾਂਦਾ ਉਦੋਂ ਉੱਠ ਕੇ ਵੀ ਆ ਜਾਂਦੇ ਹੋ।
ਕਿਉਂ, ਮੈਂ ਘਰ ਦਾ ਕੋਈ ਕੰਮ ਨਹੀਂ ਕਰਦੀ?
ਕੀ ਕੰਮ ਕਰਦੇ ਹੋ?
ਨਹੀਂ, ਬਸ ਕਰੋ ਹੁਣ, ਗੁਆਂਢੀ ਵੀ ਸੁਣਦੇ ਹੋਣੇ। ਜਲੂਸ ਕੱਢ ਰੱਖਿਆ ਰੋਜ਼ ਦਾ ਹੀ ਤੁਸੀਂ।
ਜਸ਼ਨ, ਤੈਨੂੰ ਮੈਂ ਕਿਹਾ ਸੀ ਵੀ ਰਮਨ ਵਾਸਤੇ ਵੀ ਬਣਾ ਲਈ, ਘਸ ਜਾਂਦੀ ਤੂੰ, ਫੇਰ ਇੱਕ ਕੱਪ ਹੋਰ ਬਣਾ ਲੈਂਦੀ।
ਮੰਮੀ, ਜਦੋਂ ਦੇਖੋ ਮੇਰੇ ਪਿੱਛੇ ਹੀ ਪਿਆ ਰਿਹਾ ਕਰੋ, ਉਹਨੂੰ ਨਾ ਕਦੇ ਤੁਸੀਂ ਕੁਝ ਕਹਿ ਦਿਓ।
ਮੈਂ ਤਾਂ ਦੋਨਾਂ ਨੂੰ ਹੀ ਕਹਿੰਦੀ ਆ, ਦੋਨੋਂ ਹੀ ਮੂੰਹ ਸਜਾ ਲੈਂਦੀ ਆ ਜਦੋਂ ਵੀ ਕੋਈ ਗੱਲ ਕਹੋ ਤੁਹਾਨੂੰ। ਵੇ ਰੱਬਾ, ਇਹਨਾਂ ਦਾ ਕੀ ਕਰਾਂ ਮੈਂ? ਦੋਨਾਂ ਦੇ ਹੀ ਮੂੰਹ ਸੁੱਜ ਜਾਂਦੇ ਨੇ ਜਦੋਂ ਕੁਝ ਕਹੋ।
ਲਓ ਮੰਮੀ, ਚਾਵਲ ਖਾ ਲਓ।
ਰਮਨ, ਤੁਸੀਂ ਖਾ ਲਏ?
ਮੰਮੀ, ਜਸ਼ਨ ਤਾਂ ਰੋਟੀ ਆਪਦੇ ਰੂਮ 'ਚ ਲੈ ਗਈ ਹੈ ਤੇ ਮੈਂ ਲੈ ਕੇ ਜਾ ਰਹੀ ਹਾਂ।
ਕਦੀ ਇਕੱਠੇ ਬੈਠ ਕੇ ਵੀ ਖਾ ਲਿਆ ਕਰੋ ਪਰਿਵਾਰ 'ਚ ਰੋਟੀ। ਇੰਨਾ ਟਾਈਮ ਹੋ ਗਿਆ, ਕੋਈ ਭਾਂਡੇ ਚੱਕਣ ਵੀ ਨਹੀਂ ਆਇਆ ਹੈਗਾ। ਇਹਨਾਂ ਨੂੰ ਚੰਗਾ ਭਲਾ ਪਤਾ ਹੈ ਵੀ ਮੇਰੇ ਗੋਡਿਆਂ 'ਚ ਦਰਦ ਹੈ, ਵੀ ਨਹੀਂ ਤੁਰਿਆ ਜਾਂਦਾ ਮੇਰੇ ਤੋਂ। ਚੱਲ ਮਨਾ, ਮੈਂ ਹੀ ਰੱਖ ਕੇ ਆਵਾਂ ਭਾਂਡੇ, ਉਹਨਾਂ 'ਚ ਤਾਂ ਕੋਈ ਆਇਆ ਹੀ ਨਹੀਂ। ਹਾਏ ਰੱਬਾ, ਕਿੰਨੇ ਭਾਂਡੇ ਪਏ ਨੇ! ਇਹਨਾਂ ਦੋਨਾਂ 'ਚੋਂ ਤਾਂ ਕਿਸੇ ਨੂੰ ਸ਼ਰਮ ਨਹੀਂ ਹੈ। ਏਸੀਆਂ 'ਚੋਂ ਨਿਕਲਣਗੇ ਤਾਂ ਹੀ ਹੈ ਨਾ। ਰਮਨ, ਜਸ਼ਨ!
ਹੁਣ ਕੀ ਹੋ ਗਿਆ? ਹੁਣ ਪਤਾ ਨਹੀਂ ਕਾਹਤੋਂ ਆਵਾਜ਼ਾਂ ਮਾਰੀ ਜਾਂਦੇ ਨੇ, ਦੋ ਮਿੰਟ ਨਹੀਂ ਬੈਠਣ ਦਿੰਦੇ ਸਾਨੂੰ।
ਹੁਣ ਕੀ ਸਿਆਪਾ ਪੈ ਗਿਆ? ਉਹੀ ਰੌਲਾ ਪਾ ਰੱਖਿਆ, ਹੁਣ ਫੇਰ ਆਵਾਜ਼ਾਂ ਮਾਰੀ ਜਾਂਦੇ ਨੇ। ਸਵੇਰ ਦਾ ਕੰਮ ਕਰੋ, ਦੋ ਮਿੰਟ ਦਾ ਆਰਾਮ ਨਹੀਂ। ਦੋ ਮਿੰਟ ਏਸੀ ਥੱਲੇ ਬਹਿ ਜਾਓ, ਨਾਲ ਦੀ ਨਾਲ ਰੌਲਾ ਪੈ ਜਾਂਦਾ, ਜਸ਼ਨ ਜਸ਼ਨ ਜਸ਼ਨ।
ਮੰਮੀ, ਕੀ ਕਹਿ ਰਹੇ ਸੀ?
ਮੈਂ ਭਾਂਡਿਆਂ ਵਾਸਤੇ ਕਹਿ ਰਹੀ ਸੀ, ਇੰਨੇ ਸਾਰੇ ਇਕੱਠੇ ਹੋਏ ਪਏ ਨੇ।
ਮੰਮੀ, ਜਿੰਨੇ ਭਾਂਡੇ ਸ਼ਾਮੀ ਸੀ ਉਹ ਵੀ ਮੈਂ ਸਾਫ਼ ਕੀਤੇ ਨੇ, ਹੁਣ ਰੋਟੀਆਂ ਵੀ ਮੈਂ ਬਣਾਈਆਂ ਨੇ।
ਹਾਂਜੀ ਮੰਮੀ, ਆਵਾਜ਼ ਮਾਰੀ ਸੀ?
ਭਾਂਡਿਆਂ ਵਾਸਤੇ ਕਹਿ ਰਹੀ ਸੀ ਮੈਂ ਤਾਂ।
ਮੰਮੀ, ਮੈਂ ਸਬਜ਼ੀ ਬਣਾਈ ਹੈ, ਨਾਲੇ ਆਟਾ ਗੁੰਨਿਆ, ਹੁਣ ਭਾਂਡੇ ਵੀ ਮੈਂ ਮਾਂਜਾਂ?
ਚਲੋ ਤੁਸੀਂ ਦੋਨੋਂ ਐ ਕਰੋ, ਏਸੀ ਥੱਲੇ ਜਾ ਕੇ ਸੋ ਜਾਓ, ਭਾਂਡੇ ਮੈਂ ਆਪੇ ਮਾਂਜ ਲੂੰਗੀ। ਹੈ ਕੋਈ ਇਹਨਾਂ ਨੂੰ ਸ਼ਰਮ? ਦੋਨਾਂ ਦੇ ਹੁੰਦੇ ਹੋਏ ਸੱਸ ਭਾਂਡੇ ਮਾਂਜੇ। ਬੇਸ਼ਰਮਾ ਹੋ ਰਹੀਆਂ ਨੇ ਦੋਨੋਂ ਇਕੱਠੀਆਂ। ਚਲਾ ਲਿਆ ਏਸੀ?
ਮੰਮੀ, ਇੰਨੀ ਤਾਂ ਗਰਮੀ ਹੋ ਰਹੀ ਹੈ, ਬਿਨਾਂ ਏਸੀ ਤੋਂ ਕਿਵੇਂ ਬੈਠੀਏ?
ਮੈਂ ਤੁਹਾਨੂੰ ਏਸੀ ਚਲਾਉਣ ਤੋਂ ਥੋੜੀ ਰੋਕਿਆ, ਮੈਂ ਤਾਂ ਐ ਕਿਹਾ ਵੀ ਦੋਨੋਂ ਜਣੀਆਂ ਰਲ ਮਿਲ ਕੇ ਕਦੀ ਇਕੱਠੇ ਵੀ ਬੈਠ ਜਾ ਕਰੋ।
ਮੰਮੀ, ਮੈਂ ਤਾਂ ਰਲ ਕੇ ਰਹਿ ਨਹੀਂ ਸਕਦੀ ਉਹਦੇ ਨਾਲ, ਮੈਨੂੰ ਤਾਂ ਬਹੁਤ ਔਖਾ ਉਹਦੇ ਨਾਲ। ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਏਦਾਂ ਕਰੋ, ਮੈਨੂੰ ਅਲੱਗ ਕਰ ਦਿਓ, ਮੈਂ ਨਹੀਂ ਰਹਿ ਸਕਦੀ ਉਹਦੇ ਨਾਲ।
ਅਲੱਗ ਕਰ ਦੋ? ਜਦ ਤੱਕ ਮੇਰੇ ਮੁੰਡੇ ਨਹੀਂ ਕਹਿੰਦੇ, ਮੈਂ ਕਿਵੇਂ ਅਲੱਗ ਕਰਦਾ ਤੁਹਾਨੂੰ?
ਮੰਮੀ, ਮੈਨੂੰ ਤਾਂ ਬਹੁਤ ਔਖਾ ਹੋ ਰਿਹਾ।
ਔਖੇ ਤੁਸੀਂ ਕੀ ਹੋ? ਔਖੀ ਤਾਂ ਮੈਂ ਹੋ ਰਹੀ ਹਾਂ।
ਮੰਮੀ, ਔਖੇ ਹੋਵੋ ਭਾਵੇਂ ਸੌਖੇ ਹੋਵੋ, ਮੈਂ ਨਹੀਂ ਰਹਿ ਸਕਦੀ ਉਹਦੇ ਨਾਲ।
ਨਾ ਕਮੀ ਕਿਹੜੀ ਗੱਲ ਦੀ ਹੈ ਤੁਹਾਨੂੰ? ਕਿਹੜੀ ਚੀਜ਼ ਨਹੀਂ ਮਿਲਦੀ ਤੁਹਾਨੂੰ ਘਰ 'ਚ?
ਮੰਮੀ, ਮੈਂ ਨਹੀਂ ਰਹਿ ਸਕਦੀ, ਬਸ ਤੁਸੀਂ ਏਦਾਂ ਕਰੋ, ਮੈਨੂੰ ਅਲੱਗ ਕਰ ਦਿਓ।
ਤੁਹਾਡੇ ਨਾਲ ਤਾਂ ਨਾ ਮੱਥਾ ਮਾਰਨ ਦਾ ਜਿਹੜਾ ਮੱਝ ਅੱਗੇ ਬੀਨ ਵਜਾਉਣ ਵਾਲਾ ਕੰਮ ਹੈ।
ਹੈਲੋ, ਹਾਂ ਮਮਤਾ, ਆਈ ਨਹੀਂ ਤੂੰ? ਫਿਰ ਤੂੰ ਮੈਨੂੰ ਪਹਿਲਾਂ ਦੱਸਦੀ। ਹੁਣ ਝਾੜੂ ਪੋਚਾ ਕੌਣ ਕਰੂਗਾ? ਇਹ ਤਾਂ ਪਹਿਲਾਂ ਹੀ ਨਖਰੇ ਕਰਦੀਆਂ ਨੇ। ਠੀਕ ਹੈ, ਚਲੋ ਦੇਖਦੇ ਆ ਫਿਰ ਕੌਣ ਕਰੂਗਾ। ਕੰਮ ਵਾਲੀ ਨੇ ਸਿਆਪਾ ਪਾ ਰੱਖਿਆ, ਰੋਜ਼ ਹੀ ਨਹੀਂ ਆਉਂਦੀ ਹੈਗੀ। ਹੁਣ ਜੇ ਇਹਨਾਂ ਨੂੰ ਕਿਹਾ ਤਾਂ ਇਹਨਾਂ ਨੇ ਛੱਤੀ ਸੌ ਮੂੰਹ ਬਣਾਉਣੇ ਨੇ। ਚਲੋ ਦੇਖਦੀ ਆ ਕਹਿ ਕੇ।
ਹੈਗੀ।
ਗੱਲ ਸੁਣੋ ਦੋਨੋਂ ਜਣੀਆਂ, ਇਧਰੋਂ ਕੰਮ ਨਿਬੇੜ ਕੇ ਨਾ ਝਾੜੂ ਪੋਚਾ ਕਰ ਲਿਓ ਦੋਨੋਂ ਜਣੀਆਂ, ਕੰਮ ਵਾਲੀ ਨੇ ਅੱਜ ਆਉਣਾ ਨਹੀਂ ਹੈਗਾ।
ਮੰਮੀ, ਮੇਰੇ ਤੋਂ ਤਾਂ ਨਹੀਂ ਲੱਗਦਾ ਝਾੜੂ ਪੋਚਾ।
ਕਿਉਂ, ਮੈਥੋਂ ਵੀ ਨਹੀਂ ਲੱਗਦਾ? ਫਿਰ ਮੈਂ ਹੁਣ ਐਡਾ ਢੇਰ ਭਾਂਡਿਆਂ ਦਾ ਮਾਂਜਿਆ ਹੈਗਾ, ਮੇਰੇ ਕੱਪੜੇ ਵੀ ਪਏ ਨੇ ਹਜੇ ਧੋਣ ਵਾਲੇ, ਮੈਂ ਵੀ ਨੀ ਲਾ ਸਕਦੀ ਝਾੜੂ ਪੋਚਾ।
ਮੰਮੀ, ਬੜੀ ਗਰਮੀ ਹੋ ਰਹੀ, ਮੇਰੇ ਤੋਂ ਲੱਗਦਾ ਨਹੀਂ ਗਰਮੀ 'ਚ ਝਾੜੂ ਪੋਚਾ।
ਗਰਮੀ ਫਿਰ ਜੇ ਤੁਹਾਨੂੰ ਕੱਲਿਆਂ ਥੋੜੀ ਲੱਗਦੀ ਹੈ, ਸਾਨੂੰ ਵੀ ਲੱਗਦੀ ਹੈ।
ਫਿਰ ਗੁਆਂਢੀ ਥੋੜੀ ਲਾ ਕੇ ਜਾਣਗੇ ਪੋਚਾ।
ਮੰਮੀ, ਮੈਂ ਤਾਂ ਨਹੀਂ ਲਾ ਸਕਦੀ ਝਾੜੂ ਪੋਚਾ ਹੈਗਾ।
ਮੈਂ ਤਾਂ ਆਪਦੇ ਕੱਪੜੇ ਧੋਉਂਗੀ, ਮੈਂ ਨੀ ਲਾਉਂਦੀ ਝਾੜੂ ਪੋਚਾ।
ਫਿਰ ਦੋਨੋਂ ਲੜੋ ਮਰੋ।
ਤੇਰਾ ਹਰ ਵਾਰ ਦਾ ਹੁੰਦਾ ਐਵੇਂ।
ਕੀ ਹਰ ਵਾਰ ਦਾ ਹੁੰਦਾ ਹੈ?
ਕਦੇ ਤਾਂ ਕੰਮ ਕਰ ਲਿਆ ਕਰ।
ਕਿਉਂ, ਹੁਣ ਤੁਹਾਡੇ ਸਾਹਮਣੇ ਤੁਸੀਂ ਵਿਹਲੇ ਖੜੇ ਹੋ, ਕੰਮ ਤਾਂ ਮੈਂ ਕਰ ਰਹੀ ਹਾਂ।
ਰੋਟੀ ਪਾਣੀ ਤਾਂ ਮੈਂ ਹੀ ਬਣਾਇਆ ਹੈ।
ਫਿਰ ਬਣਾ ਲਿਆ, ਕੋਈ ਆਸਾਨ ਕਰਤਾ ਮੇਰੇ ਲਈ?
ਝਾੜੂ ਪੋਚਾ ਜਿਹਨੇ ਲਾਣਾ ਲਾ ਲੇ, ਹਰ ਵਾਰ ਮੇਰੇ ਸਿਰ ਸਿਆਪਾ ਪਾ ਦਿੰਦੇ ਹੋ। ਮੈਂ ਠੇਕਾ ਲਿਆ ਕੰਮ ਕਰਨ ਦਾ?
ਹਾਂ ਹਾਂ, ਰੋਜ਼ ਤਾਂ ਤੁਹਾਡੇ ਹੀ ਝਾੜੂ ਪੋਚੇ ਲੱਗਦੇ ਨੇ, ਤੁਸੀਂ ਉਹ ਲਾਉਂਦੇ ਹੋ, ਬਾਕੀ ਤਾਂ ਸਾਰੇ ਵਿਹਲੇ ਹੀ ਰਹਿੰਦੇ ਨੇ।
ਹਾਂ, ਕੰਮ ਦੋ- ਕੋਈ ਹੋਰ ਕਰੇ, ਨਾਮ ਕਿਸੇ ਹੋਰ ਦਾ ਹੋ ਜਾਂਦਾ ਹੈ। ਸਾਰਾ ਦਿਨ ਮੇਰੇ ਪਿੱਛੇ ਪਈ ਰਹਿੰਦੇ ਨੇ, ਇੰਨਾ ਵੀ ਨਹੀਂ ਪਤਾ ਕਿ ਕੋਈ ਵੱਡਾ ਹੈ, ਕਿਵੇਂ ਬੋਲਣਾ ਕਿਵੇਂ ਨਹੀਂ।
ਹਾਂ, ਤੁਸੀਂ ਸਿਖਾ ਦਿਓ ਕਿਵੇਂ ਬੋਲਣਾ ਫਿਰ।
ਹਾਂ, ਪਹਿਲਾਂ ਪਿੱਛੋਂ ਸਿੱਖ ਕੇ ਆਣਾ ਸੀ ਨਾ ਕਿਵੇਂ ਬੋਲਣਾ ਹੈ।
ਸਾਨੂੰ ਤਾਂ ਕਿਸੇ ਨੇ ਸਿਖਾਇਆ ਨਹੀਂ, ਹੁਣ ਸਿਖਾ ਦਿਓ, ਹੁਣ ਲਵਾ ਦਿਓ ਕਲਾਸਾਂ।
ਹੁਣ ਲਗਾ ਦੋ ਕਲਾਸਾਂ। ਬੋਲਦੀ ਦੇਖ, ਚਬੜ ਚਬੜ ਚਬੜ।
ਹਾਂ, ਤੁਸੀਂ ਤਾਂ ਨਹੀਂ ਬੋਲਦੇ ਚੈਬੜ ਚੈਬੜ।
ਦੇਖ ਲਓ ਤਰੀਕਾ ਬੋਲਣ ਦਾ, ਹੁਣ ਨਹੀਂ ਦਿਖਦਾ ਮੰਮੀ ਨੂੰ ਕਿ ਕਿਵੇਂ ਬੋਲਦੀ ਹੈ।
ਹਾਂ, ਮੰਮੀ ਕੋਲ ਜਾ ਕੇ ਦੱਸਿਓ, ਸ਼ਿਕਾਇਤਾਂ ਲਾਇਓ।
ਬਿਲਕੁਲ ਨਹੀਂ ਆਦਤ ਹੈਗੀ ਸ਼ਿਕਾਇਤਾਂ ਸ਼ਿਕਾਇਤਾਂ ਲਾਉਣ ਦੀ।
ਜਸ਼ਨ, ਕੱਪੜੇ ਧੋ ਲਏ?
ਹਾਂਜੀ ਮੰਮੀ, ਧੋ ਲਏ।
ਮੇਰੇ ਕੱਪੜੇ ਤਾਂ ਉਸ ਤਰ੍ਹਾਂ ਹੀ ਪਏ ਐ।
ਮੈਨੂੰ ਨਹੀਂ ਤੁਹਾਡੇ ਕੱਪੜਿਆਂ ਦਾ ਪਤਾ, ਮੈਂ ਤਾਂ ਆਪਣੇ ਧੋ ਲਏ, ਦੀਦੀ ਨੇ ਆਪਣੇ ਧੋ ਲਏ।
ਮੇਰੇ ਕੌਣ ਧੋਊਗਾ?
ਮੈਨੂੰ ਨਹੀਂ ਪਤਾ, ਤੁਸੀਂ ਦੀਦੀ ਨਾਲ ਗੱਲ ਕਰ ਲਓ ਇਸ ਬਾਰੇ।
ਕੋਈ ਨਾ, ਮੈਂ ਕਰਦੀ ਆ ਤੁਹਾਨੂੰ ਸਿੱਧਾ। ਅੱਜ ਤਾਂ ਇਹਨਾਂ ਨੇ ਮੈਨੂੰ ਬੜਾ ਦੁਖੀ ਕੀਤਾ। ਹੁਣ ਤਾਂ ਪਾਣੀ ਸਿਰ ਤੋਂ ਉੱਤੇ ਦੀ ਲੰਘ ਗਿਆ। ਹੁਣ ਤਾਂ ਮੈਨੂੰ ਕੁੜੀ ਆਪਣੀ ਨਾਲ ਗੱਲ ਕਰਨੀ ਹੀ ਪੈਣੀ ਹੈ। ਚੱਲ ਛੱਡ ਪਰੇ ਕੰਮ ਨੂੰ, ਮੈਂ ਤਾਂ ਪਹਿਲਾਂ ਫੋਨ ਹੀ ਕਰਦੀ ਆ ਉਹਨੂੰ, ਉਹਨੂੰ ਬੁਲਾਵਾਂ, ਉਹੀ ਆ ਕੇ ਇਹਨਾਂ ਦੇ ਦਿਮਾਗ ਵਿੱਚ ਕੁਛ ਪਾਊਗੀ।
ਹਾਂ ਤਨੂ, ਹਾਂ ਬੇਟਾ, ਮੈਂ ਠੀਕ ਨਹੀਂ ਹੈਗੀ। ਆ ਤੇਰੇ ਭਰਜਾਈਆਂ ਨੇ ਇੰਨਾ ਤੰਗ ਕਰ ਰੱਖਿਆ ਮੈਨੂੰ। ਤੂੰ ਆ ਜਾ, ਅੱਜ ਹੀ ਆ ਜਾ। ਜਿਵੇਂ ਖੜੀ ਆ ਉਸ ਤਰ੍ਹਾਂ ਹੀ ਆ ਜਾ ਬਸ। ਠੀਕ ਹੈ।
ਸਤਿ ਸ਼੍ਰੀ ਅਕਾਲ ਮੰਮੀ। ਆ ਕੀ ਕਰ ਰਹੇ ਹੋ ਤੁਸੀਂ? ਛੱਡੋ। ਉਹ ਕਿੱਥੇ ਨੇ ਦੋਨੋਂ ਮਹਾਰਾਣੀਆਂ?
ਆਪਣੇ ਆਪਣੇ ਕਮਰੇ 'ਚ।
ਨਹੀਂ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਤੁਹਾਡੇ ਗੋਡਿਆਂ ਨੂੰ ਮਹੀਨਾ ਹੀ ਹੋਇਆ ਆਪਰੇਸ਼ਨ ਕਰਾਉਣ ਵਾਲੇ? ਤੁਸੀਂ ਬੈਠੋ ਇੱਥੇ, ਮੈਂ ਪਾਣੀ ਲੈ ਕੇ ਤੁਹਾਡੇ ਲਈ। ਬੈਠੋ। ਆ ਲਓ ਮੰਮੀ ਪਾਣੀ। ਆ ਤੁਸੀਂ ਕੀ ਕਰ ਰਹੇ ਸੀ ਬਾਹਰ? ਝਾੜੂ ਕਾਹਦੇ ਵਾਸਤੇ ਕੱਢ ਰਹੇ ਸੀ? ਮੰਮੀ, ਤੁਹਾਨੂੰ ਰੈਸਟ ਕਰਨ ਲਈ ਕਿਹਾ ਸੀਗਾ, ਤੁਸੀਂ ਝਾੜੂ ਕਾਹਦੇ ਵਾਸਤੇ ਕੱਢ ਰਹੇ ਸੀ? ਘਰ 'ਚ ਆਪਣੇ ਦੋ ਦੋ ਨੂੰਹਾਂ ਹੈ, ਕੀ ਸੁੱਖ ਹੋਇਆ ਉਹਨਾਂ ਦਾ? ਤੁਸੀਂ ਪਹਿਲੇ ਨਾ ਐ ਕਰੋ, ਸਿੱਧੇ ਹੋ ਕੇ ਬੈਠੋ। ਚਲੋ ਖੜੋ। ਇੱਕ ਮਿੰਟ। ਆ ਲਓ, ਲੱਤਾਂ ਉੱਪਰ ਕਰੋ, ਉਤਾਰੋ ਚੱਪਲ। ਹੋ ਜਾਓ ਸਿੱਧੇ, ਹੋ ਜਾਓ ਉੱਪਰ। ਤੁਹਾਨੂੰ ਤਾਂ ਫੁੱਲ ਰੈਸਟ ਲਿਖ ਦਿੱਤਾ ਹੈ। ਹੋ ਜਾਓ, ਹੋ ਜਾਓ, ਹੋ ਜਾਓ ਸਿੱਧੇ। ਤੇ ਹੁਣ ਦੱਸੋ ਮੰਮੀ, ਕੀ ਗੱਲ ਹੋ ਗਈ ਸੀ?
ਸਵੇਰੇ ਉੱਠਦੇ ਹੀ ਕਲੇਸ਼ ਪਾ ਲੈਂਦੀਆਂ ਨੇ ਰੋਜ਼, ਕਦੀ ਝਾੜੂ ਪੋਚੇ ਪਿੱਛੇ, ਕਦੀ ਰੋਟੀ ਪਿੱਛੇ, ਕਦੀ ਕੱਪੜਿਆਂ ਪਿੱਛੇ। ਤੈਨੂੰ ਤੈਨੂੰ ਮੈਂ ਕੀ ਦੱਸਾਂ, ਨਾ ਮੈਨੂੰ ਰੋਟੀ ਦਿੰਦੀਆਂ ਨੇ ਟਾਈਮ ਤੇ, ਨਾ ਮੈਨੂੰ ਚਾਹ ਪੁੱਛਦੀਆਂ ਨੇ, ਨਾ ਨਾ ਕੱਪੜੇ ਧੋਂਦੀਆਂ ਨੇ।
ਅੱਛਾ।
ਆਪਣੇ ਆਪਣੇ ਕਮਰੇ 'ਚ ਵੜੀਆਂ ਪਈਆਂ ਨੇ, ਨਿਕਲਦੀਆਂ ਹੀ ਨਹੀਂ ਬਾਹਰ।
ਨਹੀਂ ਮੰਮੀ, ਇੰਨਾ ਕੁਝ ਹੋ ਗਿਆ, ਤੁਸੀਂ ਮੈਨੂੰ ਹੁਣ ਤੱਕ ਦੱਸਿਆ ਕਿਉਂ ਨਹੀਂ?
ਹੁਣ ਦੇਖ ਕਦੋਂ ਦੀ ਤੂੰ ਆਈ ਐ, ਆਈਆਂ ਨੇ ਆਪਣੇ ਕਮਰੇ 'ਚ, ਪਾਣੀ ਦਿੱਤਾ ਤੈਨੂੰ, ਪੁੱਛਿਆ ਤੈਨੂੰ ਆ ਕੇ? ਉਹਨਾਂ ਨੂੰ ਹੈ ਕੋਈ ਪਤਾ ਵੀ ਬਾਹਰ ਕੋਈ ਆਇਆ ਕਿ ਨਹੀਂ ਆਇਆ? ਨਿਕਲਦੀਆਂ ਹੀ ਨਹੀਂ ਬਾਹਰ ਕਮਰੇ 'ਚੋਂ। ਕੀ ਕਰਾਂ, ਮੈਂ ਤਾਂ ਬੜੀ ਦੁਖੀ ਹੋਈ ਹਾਂ ਇਹਨਾਂ ਤੋਂ।
ਮੰਮੀ, ਹੁਣ ਤੁਸੀਂ ਟੈਨਸ਼ਨ ਨਾ ਲਓ, ਮੈਂ ਆ ਗਈ ਆ। ਮੈਂ ਹੁਣ ਇਹਨਾਂ ਨੂੰ ਕਰਦੀ ਹਾਂ ਤੀਰ ਵਾਂਗ ਸਿੱਧਾ। ਦਵਾਈ ਖਾਂਦੇ ਹੋ ਆਪਣੀ ਟਾਈਮ ਸਿਰ?
ਖਾ ਰਹੀ ਹਾਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਰਮਨ, ਹੋਰ ਠੀਕ ਹੈ?
ਹਾਂਜੀ ਵਧੀਆ। ਕਦੋਂ ਆਏ ਦੀ ਤੁਸੀਂ?
ਮੈਂ ਤਾਂ ਬਹੁਤ ਟਾਈਮ ਦੀ ਆਈ ਹੋਈ ਆ। ਮੈਂ ਕਿਹਾ ਹੁਣੀ ਆਈ ਰਮਨ, ਹੁਣੀ ਆਈ।
ਮੈਂ ਰੂਮ 'ਚ ਬੈਠੀ ਸੀ, ਮੈਨੂੰ ਪਤਾ ਨਹੀਂ ਲੱਗਾ।
ਤੇ ਜਸ਼ਨ ਕਿੱਥੇ ਹੈ?
ਜਸ਼ਨ ਆਪਣੇ ਰੂਮ 'ਚ ਹੋਣੀ ਹੈ।
ਇਹਨਾਂ ਨੂੰ ਕਿਹੜਾ ਪਤਾ ਲੱਗਦਾ ਬਾਹਰ ਕੋਈ ਆਇਆ ਕਿ ਨਹੀਂ ਆਇਆ। ਜਿਵੇਂ ਇਹ ਘੰਟੇ ਬਾਅਦ ਮੂੰਹ ਚੱਕ ਕੇ ਆ ਗਈ, ਘੰਟੇ ਬਾਅਦ ਉਹ ਆ ਜਾਊਗੀ।
ਹਾਂ,
ਮੰਮੀ, ਮੈਨੂੰ ਐਵੇਂ ਲੱਗਦਾ ਜਸ਼ਨ ਡਿੱਗੀ ਹੈ।
ਦੇਖੀ ਜਰਾ।
ਜਸ਼ਨ,
ਜਸ਼ਨ, ਕੀ ਹੋ ਗਿਆ?
ਜਸ਼ਨ ਖੜੀ ਹੋ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਜਸ਼ਨ।
ਜਸ਼ਨ, ਇੱਥੇ ਬੈਠ, ਇੱਥੇ ਬੈਠ।
ਕੀ ਹੋ ਗਿਆ ਜਸ਼ਨ?
ਮੰਮੀ ਇਹ ਨਾ ਪੌੜੀਆਂ ਤੋਂ ਗਿਰ ਗਈ ਹੈ ਜਸ਼ਨ।
ਜਸ਼ਨ, ਕੀ ਹੋਇਆ?
ਹਾਏ, ਪੈਰ ਤਿਲਸ ਗਿਆ ਮੇਰਾ।
ਲੇਟ ਜਾ, ਲੇਟ ਜਾ, ਲੇਟ ਜਾ,
ਉੱਪਰ ਰੱਖ ਪੈਰ, ਉੱਪਰ ਰੱਖ,
ਲੇਟ ਜਾ।
ਬੈਠ। ਮੈਂ ਫੂਕ ਲੈ ਕੇ ਆਣੀ ਤੇਰੇ ਵਾਸਤੇ।
ਹੋ ਜਸ਼ਨ, ਸਿੱਧੀ ਹੋ ਜਾ, ਲੇਟ ਜਾ, ਲੇਟ ਜਾ, ਬੈਠ।
ਐਵੇਂ ਕਿਵੇਂ ਗਿਰ ਗਈ?
ਜਸ਼ਨ, ਬਹੁਤ ਦਰਦ ਹੋ ਰਿਹਾ ਹੈ, ਡਾਕਟਰ ਕੋਲ ਚਲੀਏ?
ਦੀਦੀ, ਬਹੁਤ ਦਰਦ ਹੋ ਰਿਹਾ। ਹਾਂਜੀ।
ਜਸ਼ਨ, ਲੈ ਪਾਣੀ ਪੀ ਲੈ, ਤੇਰੇ ਮੂੰਹ ਲਗਾਵਾ, ਜਲਦੀ ਕਰ। ਥੋੜਾ ਧਿਆਨ ਨਾਲ ਚੱਲਣਾ ਸੀ ਨਾ ਤੂੰ, ਕਿੱਧਰ ਸੀ ਧਿਆਨ ਤੇਰਾ?
ਇੱਕਦਮ ਪੈਰ ਤਿਲਸ ਗਿਆ ਮੇਰਾ।
ਪਿੱਛੇ ਹੋ ਕੇ ਬਹਿ ਜਾ। ਮੈਂ ਏਦਾਂ ਕਰਦੀ, ਤੇਰੇ ਵਾਸਤੇ ਹਲਦੀ ਵਾਲਾ ਦੁੱਧ ਬਣਾ ਕੇ ਲੈ ਕੇ ਆਨੀ ਆ, ਉਹਨੂੰ ਤੈਨੂੰ ਠੀਕ ਲੱਗੇਗਾ।
ਜਸ਼ਨ, ਹੁਣ ਤੈਨੂੰ ਰਮਨ ਨੇ ਸਾਂਭਿਆ ਨਾ, ਉਹਨੇ ਹੁਣ ਤੇਰੇ ਤੇਰੀ ਸੇਵਾ ਕੀਤੀ ਹੈ। ਐਵੇਂ ਹੀ ਰਲ ਮਿਲ ਕੇ ਰਿਹਾ ਕਰੋ। ਕਿਉਂ ਕਿਸੇ ਦਾ ਮਨ ਦੁਖਾਉਂਦੇ ਹੋ? ਨਾ ਤੇਰੇ ਮਨ 'ਚ ਕੁਛ ਹੈ, ਨਾ ਉਹਦੇ ਮਨ 'ਚ ਕੁਛ ਹੈ,
ਹਾਂਜੀ ਮੰਮੀ, ਤੁਸੀਂ ਸਹੀ ਕਹਿ ਰਹੇ ਹੋ ਮੈਨੂੰ।
ਹਨਾ? ਹਾਂ, ਐਵੇਂ ਨਿੱਕੀ ਜਿਹੀ ਗੱਲ ਦਾ ਇੰਨਾ ਵੱਡਾ ਪਹਾੜ ਬਣਾ ਲੈਂਦੀਆਂ ਹੋ। ਰਲ ਮਿਲ ਕੇ ਰਿਹਾ ਕਰੋ ਦੋਨੋਂ ਜਣੀਆਂ, ਠੀਕ ਹੈ?
ਠੀਕ ਹੈ।
ਜਸ਼ਨ, ਮੈਨੂੰ ਮੰਮੀ ਨੇ ਅੱਜ ਦੱਸਿਆ ਜਦੋਂ ਮੈਂ ਆਈ ਸਾਰਾ ਕੁਛ, ਮੈਨੂੰ ਕੁਛ ਠੀਕ ਜਿਹਾ ਨਹੀਂ ਲੱਗਿਆ। ਵੀ ਆਪਣਾ ਛੋਟਾ ਜਿਹਾ ਪਰਿਵਾਰ ਹੈ, ਤੁਸੀਂ ਮਿਲ ਜੁਲ ਕੇ ਕਿਉਂ ਨਹੀਂ ਰਹਿੰਦੇ? ਨਾ ਤੇਰੀ ਉਹਦੇ ਨਾਲ ਬਣਦੀ ਹੈ, ਨਾ ਮੰਮੀ ਨਾਲ ਬਣਦੀ ਹੈ। ਵੀ ਫਿਰ ਐਵੇਂ ਕਿਵੇਂ ਚੱਲੇਗਾ ਆਪਣੇ ਘਰ ਦਾ? ਹੁਣ ਤੈਨੂੰ ਚੋਟ ਲੱਗੀ, ਕੌਣ ਕੰਮ ਆਇਆ ਆਪਣੇ? ਆਪਣੇ ਹੀ ਆਉਂਦੇ ਆ ਆਪਣੇ ਕੰਮ, ਬਾਹਰ ਵਾਲਾ ਥੋੜ੍ਹੀ ਆਉਂਦਾ ਕੋਈ, ਕਿ ਨਹੀਂ? ਵੀ ਮੈਂ ਤਾਂ ਇਹ ਚਾਹੁੰਦਾ ਵੀ ਤੁਸੀਂ ਤਿੰਨੋਂ ਆਪਸ 'ਚ ਰਲ ਮਿਲ ਕੇ ਰਹੋ।
ਆਪਣੇ ਹੀ ਆਪਣੇ ਦੇ ਕੰਮ ਆਉਂਦੇ ਨੇ। ਕੋਈ ਹੋਰ ਬਾਹਰ ਵਾਲਾ ਆਇਆ ਹੁਣ? ਕੋਈ ਮੁਹੱਲੇ ਚੋਂ ਆਇਆ ਕੋਈ ਹੁਣ?
ਚਲੋ ਵੱਡੀ ਹੈ, ਵੱਡੀ ਭੈਣ ਸਮਝ ਕੇ ਜੇ ਕੁਝ ਬੋਲ ਵੀ ਜਾਂਦੀ ਹੈ, ਕੋਈ ਗੱਲ ਨਹੀਂ, ਉਹ ਤੇਰਾ ਬਹੁਤ ਕਰਦੀ ਹੈ। ਆਪਾਂ ਨੂੰ ਲੱਗਦਾ ਹੁੰਦਾ ਵੀ ਉਹਦੇ ਮਨ 'ਚ ਕੁਝ ਹੈ, ਪਰ ਉਹਦੇ ਮਨ 'ਚ ਕੁਝ ਨਹੀਂ ਹੈ। ਉਹਨੇ ਅੱਜ ਤੱਕ ਮੈਨੂੰ ਤੇਰੇ ਬਾਰੇ ਕਦੇ ਕੋਈ ਮਾੜਾ ਚੰਗਾ ਨਹੀਂ ਕਿਹਾ। ਇਹ ਤੇਰਾ ਵਹਿਮ ਹੈ,
ਸਹੀ ਗੱਲ ਹੈ ਦੀਦੀ, ਮੈਨੂੰ ਬਦਲਣਾ ਚਾਹੀਦਾ।
ਠੀਕ ਹੈ ਨਾ?
ਲੈ ਜਸ਼ਨ, ਦੁੱਧ ਪੀ ਲੈ। ਕਿਵੇਂ ਆ ਤੇਰਾ ਦਰਦ ਪਹਿਲਾਂ ਨਾਲੋਂ?
ਅੱਗੇ ਨਾਲੋਂ ਤਾਂ ਦੀਦੀ ਠੀਕ ਹੈ।
ਚਲੋ ਵਧੀਆ।
ਦੀਦੀ, ਮੈਨੂੰ ਮਾਫ ਕਰ ਦਿਓ, ਤੁਸੀਂ ਵੱਡੇ ਸੀ, ਚੱਲ ਜੇ ਮੈਨੂੰ ਕੋਈ ਗੱਲ ਕਹਿ ਵੀ ਦਿੰਦੇ ਸੀ ਤਾਂ ਮੈਨੂੰ ਦਿਲ ਤੇ ਨਹੀਂ ਲਾਣੀ ਚਾਹੀਦੀ ਸੀ।
ਜਸ਼ਨ, ਮੈਨੂੰ ਵੀ ਚਾਹੀਦਾ ਸੀ ਕਿ ਜੇ ਤੂੰ ਛੋਟੀ ਸੀ ਕਿ ਮੈਨੂੰ ਵੀ ਤੇਰੀ ਗੱਲ ਦਾ ਪਹਾੜ ਨਹੀਂ ਬਣਾਉਣਾ ਚਾਹੀਦਾ ਸੀ, ਸਮਾਂ ਤੈਨੂੰ ਸਮਝਾਉਣਾ ਚਾਹੀਦਾ ਸੀ।
ਚਲੋ ਕੋਈ ਗੱਲ ਨਹੀਂ ਦੀਦੀ।
ਚਲੋ ਹੁਣ ਮੇਰੀ ਗੱਲ ਸੁਣੋ, ਤੁਸੀਂ ਦੋਵਾਂ ਨੇ ਮਿਲ ਕੇ ਰਹਿਣਾ ਆਪਸ 'ਚ, ਠੀਕ ਹੈ ਨਾ?
ਹਾਂਜੀ ਹਾਂ।
ਤੇ ਮੰਮੀ ਨਾਲ ਵੀ ਆਪਣੀ ਗਿਲੇ ਸ਼ਿਕਵੇ ਸਾਰੇ ਦੂਰ ਕਰੋ।
ਮੰਮੀ, ਸਾਨੂੰ ਮਾਫ ਕਰ ਦਿਓ ਪਲੀਜ਼।
ਤੁਸੀਂ ਐਵੇਂ ਹੀ ਰਲ ਮਿਲ ਕੇ ਰਹੋ, ਮੈਂ ਕੀ ਕਹਿੰਦੀ ਆ ਤੁਹਾਨੂੰ। ਜਸ਼ਨ, ਤੈਨੂੰ ਮੈਂ ਰਮਨ ਵਾਸਤੇ ਕਿਹਾ ਸੀ ਚਾਹ ਬਣਾ ਕੇ ਲਿਆਈ, ਦੋ ਕੱਪ ਹੀ ਲਿਆਈ ਆ।
ਮੰਮੀ, ਤੁਸੀਂ ਮੈਨੂੰ ਕਦੋਂ ਕਿਹਾ ਚਾਹ ਵਾਸਤੇ? ਮੈਨੂੰ ਨਹੀਂ ਸੁਣਿਆ।
ਮੰਮੀ, ਜਾਣ ਬੁੱਝ ਕੇ ਨਹੀਂ ਲੈ ਕੇ ਆਈ ਮੇਰੇ ਵਾਸਤੇ ਚਾਹ ਬਣਾ ਕੇ।
ਕੀ ਜਾਣ ਬੁੱਝ ਕੇ ਨਹੀਂ, ਜਦੋਂ ਚਾਹ ਦਾ ਪੀਣ ਦਾ ਟਾਈਮ।
ਚਾਹ ਪੀਂਦਾ।
ਤੁਸੀਂ ਲੱਤੋਂ।
ਲੈ ਜਸ਼ਨ, ਦੁੱਧ ਪੀ ਲੈ। ਕਿਵੇਂ ਆ ਪਹਿਲਾਂ ਨਾ ਤੇਰਾ ਦਰਦ?
ਠੀਕ ਹੈ ਦੀਦੀ, ਫਰਕ ਹੈ ਅੱਗੇ ਨਾਲੋਂ, ਚੱਲਣ ਲੱਗੀ ਹੈ। ਦੀਦੀ, ਮੈਨੂੰ ਮਾਫ ਕਰ ਦਿਓ।
ਕੀ ਹੋ ਗਿਆ?
ਨਹੀਂ ਹੁਣ ਤਾਂ।
ਚਲਾ ਲਿਆ ਸੀ।
ਮੰਮੀ, ਇੰਨੀ ਤਾਂ ਗਰਮੀ ਹੋ ਰਹੀ ਏ, ਬਿਨਾਂ ਏਸੀ ਤੋਂ ਕਿਵੇਂ ਬੈਠੀ ਹੈ ਰੂਮ ਥੱਲੇ ਰੂਮ ਥੱਲੇ ਲੈ ਜਸ਼ਨ, ਦੁੱਧ ਪੀ ਲੈ। ਪਹਿਲਾਂ ਕਿਵੇਂ ਹੈ ਤੇਰਾ ਦਰਦ?
ਠੀਕ ਹੈ ਭਾਬੀ ਹੁਣ ਤਾਂ।
ਦੀਦੀ।
ਆਪਾਂ ਭਾਬੀ ਨੂੰ ਕਹਿੰਦੇ ਆ ਦੀਦੀ।